ਸਤਿ ਸ਼੍ਰੀ ਅਕਾਲ ਬਾਈ, ਅੱਜ ਦੀ ਵੀਡੀਓ ਆਪਾਂ ਪਿੰਡ ਜੰਗੀਰਾਣਾ ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਬਾਈ। ਪਹਿਲੇ ਨੰਬਰ ਤੇ ਵੈੜ ਆ ਇਹ ਬਾਈ, ਅੱਠਵਾਂ ਮਹੀਨਾ ਲੱਗਿਆ ਹੋਇਆ, ਸੱਤ ਮਹੀਨਿਆਂ ਦੀ ਕੰਪਲੀਟ ਆ, ਮੂੰਹੋਂ ਦੋ ਦੰਦ ਆ, ਕਾਸਾਨੋਵਾ ਦਾ ਬੁੱਲ ਦਾ ਟੀਕਾ ਭਰਾਇਆ ਹੋਇਆ ਇਹਦੇ। ਤਿੰਨ ਨੰਬਰ ਤੇ ਆ ਬਾਈ ਜਿਹੜੀ ਇਹ, ਇਹ ਵੀ ਦੋ ਦੰਦ ਆ, ਪੰਜਾਹ ਜ਼ੀਰੋ ਬਾਹਠ ਦਾ ਸੈਗ ਦੇ ਸੀਮਨ, ਜਰਸੀ ਬੁੱਲ ਤੋਂ ਗੱਭਣ ਹੈਗੀ ਇਹ ਬਾਈ, ਪੰਜ ਮਹੀਨਿਆਂ ਦੀ ਕੰਪਲੀਟ, ਛੇਵਾਂ ਮਹੀਨਾ ਲੱਗਿਆ ਹੋਇਆ। ਤਿੰਨ ਨੰਬਰ ਤੇ ਵੈੜ ਦੇਖੋ ਬਾਈ, ਸਟ੍ਰਾਈਕਰ ਬੁੱਲ ਦੀ ਆਪ ਆ, ਸੂਣ ਦੇ ਵਿੱਚ ਤਿੰਨ ਦਿਨ ਇਹਦੇ ਬਾਕੀ ਨੇ। ਬਾਈ ਦਾ ਨੰਬਰ ਹੈਗਾ ਚੁਰਾਸੀ ਤਿੰਨ ਸੌ ਤਿਹੱਤਰ ਪਚੱਤਰ ਜ਼ੀਰੋ ਅਠਾਹਠ, ਸੰਪਰਕ ਕਰ ਲਓ ਜਿਹਨੂੰ ਪਸੰਦ ਆ ਬਾਈ। ਥਣ ਲੇਵੇ ਜਮਾ ਸਾਫ ਆ, ਪੈਂਤੀ ਛੱਤੀ ਲੀਟਰ ਪਿਛਲੇ ਸੂਏ ਦਾ ਦੁੱਧ ਹੈਗਾ। ਥਣ ਲੇਵੇ ਦੀ ਬਿਲਕੁਲ ਸਾਫ ਆ ਬਈ, ਦੇਖੋ ਥਣਾਂ ਦੀ ਚੈੱਕ ਕਰ ਲਓ, ਵਧੀਆ ਮੁੱਠੀ ਵਾਲਾ ਥਣ ਆ। ਜਿਹਨੂੰ ਵੀ ਬਾਈ ਪਸੰਦ ਆਉਂਦਾ ਤਿੰਨੇ ਨਗਾਂ 'ਚ ਕੋਈ ਆਪਦਾ ਆ ਕੇ ਤਸੱਲੀ ਨਾਲ ਪਸੰਦ ਕਰ ਸਕਦੇ ਹੋ ਬਈ। ਧੰਨਵਾਦ।